ਕਿਸਾਨਾਂ ਵੱਲੋਂ 12 ਵਜੇ ਤੋਂ ਲੈ ਕੇ 3 ਵਜੇ ਤੱਕ ਪੰਜਾਬ ਭਰ ਵਿੱਚ ਰੇਲਾਂ ਰੋਕ ਕੇ ਕੀਤਾ ਅੰਦੋਲਨ ਰੇਲਵੇ ਸਟੇਸ਼ਨਾਂ ਤੇ ਯਾਤਰੀ ਹੋਏ ਖੱਜਲਖੁਆਰ ਜੀ ਹਾਂ ਅੱਜ ਕਿਸਾਨ ਜਥੇਬੰਦੀਆਂ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ 12 ਵਜੇ ਤੋਂ ਲੈ ਕੇ 3 ਵਜੇ ਤੱਕ ਰੇਲਾਂ ਰੋਕ ਕੇ ਰੋਸ ਪ੍ਰਦਰਸ਼ਨ ਕੀਤਾ ਗਿਆ ਇਸ ਦੌਰਾਨ ਰੇਲਵੇ ਸਟੇਸ਼ਨਾਂ ਤੇ ਸਫ਼ਰ ਕਰਨ ਵਾਲੇ ਮੁਸਾਫਰਾਂ ਨੂੰ ਵੀ ਭਾਰੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਿਆ ਲੋਕ ਆਪਣੀ ਮੰਜ਼ਿਲ ਤੱਕ ਪਹੁੰਚਣ ਲਈ ਰੇਲ ਗੱਡੀ ਦਾ ਇੰਤਜ਼ਾਰ ਕਰਦੇ ਹੋਏ हाजी आपका नाम विजय तिवारी क्या कहना चाहेंगे आज किसानों के धरने की ट्रेन में बंद मुश्किलें हो रही है जैसे मुझे कि अभी यहाँ एक बजे मेरी ट्रेन थी मुझे दे जाना है और अभी मुझे पता चल रहा है कि किसान के धरने के कारण क्या मुझे मेरी ट्रेन लेट हो रही है शायद मुझे कन्फर्म जानकारी नहीं है लेकिन अगर ऐसा होता है तो हम लोगों को कितनी दिक्कत हो रही है कितनी परेशानी हो रही है आपको रेलवे की तरफ से कोई तो जानकारी नहीं दी नहीं अभी जानकारी हमारे पास कोई नहीं आई है बस हमको इतनी जानकारी है कि ये ट्रेन जो है बाराबंकी से डाइवर्ट हुई है और अयोध्या नहीं जाएगी बाराबंकी से डाइवर्ट होगी इतना पता है मुझे बाकी और कोई जानकारी नहीं है क्या लगता है आपको किसानों के, दन्ने के से लोगों को मुश्किलें होती है नहीं तो किसानों के दन्ने है। दन्ने से न किसान अपनी लड़ाई लड़ रहे हैं उनके धरने से हमें कोई दिक्कत नहीं है लेकिन रेलवे की चीज़ें सोचना चाहिए ये कि क्या नाम है यात्री की भी परेशानी की समस्या का हल निकालना चाहिए कि अगर कोई जर्नी कर रहा है बाहर से आया है वो कैसे अपने घर पहुँचेगा उसकी सारी समस्याओं का निदान करना चाहिए किसान और क्या यात्री दोनों में आपस में समन्वय बिठा के सरकार को आगे काम करना चाहिए Uh, i have to go to ayodhya What yeah i'm traveling along with my parents and uh, i have to go to ayodhya it is pre-booked uh, almost like three months before unfortunately it looks like uh, it's been blocked and uh, i don't have an option i have to wait till we have the trains later and it's a little bit difficult for us so very difficult along with the

कहाँ जाना आपने अयोध्या क्या कहना चाहेंगे जो ट्रेनें बंद है तीन बजे तक दिक्कत तो बड़ा है टाइम से पहुंचेंगे नहीं रेलवे की रेलवे की तरह से बताया गया आपको कुछ अध्या? नहीं नहीं जो आपको परेशानी का सामना करना पड़ रहा है क्या कहना चाहेंगे अब क्या बताए प्रशासन ऐसा कोई पता ही नहीं चलता क्या रेगुलेशन है क्या टाइम है ਸਾਨੂੰ ਕੋਈ ਕੰਨੇ ਕੋਈ ਜਾਈ ਮੰਗਤੀ ਆਪਨ ਕਾ ਮਸਲਾ ਹੋਇਆ ਹੈ ਪਵਨ ਸ਼ਰਮਾ ਜੀ ਉਹ ਕੀ ਕਹਿਣਾ ਚਾਹੁੰਦੇ ਜਿਹੜੀ ਅੱਜ ਸਾਨੂੰ ਰੇਲ ਰੋਕਾ ਤੁਹਾਨੂੰ ਕੀਤਾ ਜਾ ਰਿਹਾ ਰੇਲਾਂ ਦੇ ਪਾਸ ਦੇ ਦੇਖੋ ਅੱਜ ਪੰਜਾਬ ਦੇ ਵਿੱਚ ਰੇਲ ਰੋਕੋ ਪ੍ਰੋਟੈਸਟ ਚੱਲ ਰਿਹਾ ਹੈਗਾ ਇੱਕ ਐਸਾ ਐਜੀਟੇਸ਼ਨ ਚੱਲ ਰਿਹਾ ਐਸਾ ਡਿਮੋਨਸਟ੍ਰੇਸ਼ਨ ਚੱਲ ਰਿਹਾ ਜਿਹਦੇ ਨਾਲ ਆਮ ਜਨ ਜੀਵਨ ਬੌਸ ਵੱਡੀ ਤਦਾਦ ਦੇ ਵਿੱਚ ਪ੍ਰਭਾਵਿਤ ਹੋਇਆ ਤੁਸੀਂ ਅੰਮ੍ਰਿਤਸਰ ਦੇ ਇੱਕ ਬੜੇ ਹੀ ਇੰਪੋਰਟੈਂਟ ਪਲੇਟਫਾਰਮ ਨੰਬਰ 1 ਦੇ ਉੱਪਰ ਖੜੇ ਆ ਜਿੱਥੇ ਤੁਸੀਂ ਦੇਖ ਲਿਆ ਕਿ ਕਿੰਨੀ ਵੱਡੀ ਤਦਾਦ ਦੇ ਵਿੱਚ ਯਾਤਰੀ ਖੜੇ ਆ ਯਾਤਰੀ ਪਰੇਸ਼ਾਨ ਆ ਕਿਸੇ ਨੇ ਆਪਣੇ ਮਰੀਜ਼ ਦੀ ਇਤਮਾਰਦਾਰੀ ਕਰਨ ਜਾਣਾ ਸੀ ਕਿਸੇ ਨੇ ਪਰਿਵਾਰ ਕੋਲ ਜਾਣਾ ਸੀ ਕੋਈ ਨੌਕਰੀ ਪੇਸ਼ੇ ਲਈ ਮੂਵ ਕਰ ਰਿਹਾ ਸੀ ਕਿਸੇ ਨੇ ਆਪਣੇ ਪਰਿਵਾਰ ਦੇ ਵਿੱਚ ਬੜੇ ਸਮੇਂ ਦੇ ਬਾਅਦ ਜਾਣਾ ਸੀ ਅੱਜ ਉਹਨਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਅਨਾਉਂਸਮੈਂਟ ਨਹੀਂ ਇਸੇ ਤਰ੍ਹਾਂ ਦਾ ਕੋਈ ਉਹਨਾਂ ਨੂੰ ਵਿਜੀਲੈਂਟ ਨਹੀਂ ਕੀਤਾ ਗਿਆ ਕਿ ਉਹ ਸਮਝ ਲੈਣ ਕਿ ਅੱਜ ਰੇਲਾਂ ਨਹੀਂ ਚੱਲਣਗੀਆਂ ਸਾਰੇ ਯਾਤਰੀ ਇੱਥੇ ਟਿਕਟਾਂ ਲੈ ਕੇ ਬੈਠੇ ਆ ਬਹੁਤ ਵੱਡੀ ਤਦਾਦ ਦੇ ਵਿੱਚ ਪਰੇਸ਼ਾਨ ਆ ਅੱਜ ਪੰਜਾਬ ਦੇ ਵਿੱਚ ਕਰੀਬ 23 ਪੁਆਇੰਟ ਸਗੇ ਜਿੱਥੇ ਏਦਾਂ ਦੇ ਪ੍ਰੋਟੈਸਟ ਚੱਲ ਰਹੇ ਹੈਗੇ ਜਿਦੇ ਵਿੱਚੋਂ ਅੰਮ੍ਰਿਤਸਰ ਜਲੰਧਰ ਲੁਧਿਆਣਾ ਮੋਗਾ ਫਰੀਦਕੋਟ ਏਦਾਂ ਦੇ ਪੁਆਇੰਂਟਸ ਜਿੱਥੇ ਟ੍ਰੇਨਸ ਨੂੰ ਰੋਕਿਆ ਜਾ ਰਿਹਾ ਕੀ ਕਹਿਣਾ ਚਾਹੋਗੇ ਕਿਸਾਨਾਂ ਦੀ ਮੰਗ ਕਿਉਂ ਨਹੀਂ ਮੰਨ ਚੱਲਦੀ ਦੇਖੋ ਕੇਂਦਰ ਸਰਕਾਰ ਨੂੰ ਔਰ ਸੂਬਾ ਸਰਕਾਰ ਨੂੰ ਜਿਹੜਾ ਐਗਰੀਕਲਚਰ ਆ ਉਹ ਸਟੇਟ ਸਬਜੈਕਟ ਵੀ ਆ ਜੇ ਕੇਂਦਰ ਸਰਕਾਰ ਮੰਗਾ ਨਹੀਂ ਮੰਨ ਰਹੀ ਕੋਈ ਕਿਤੇ ਨਾ ਕਿਤੇ ਦਿੱਕਤ ਪੇਸ਼ ਆ ਰਹੀ ਆ ਜਾਂ ਉਹਨਾਂ ਦੀ ਨੀਅਤ ਦੇ ਵਿੱਚ ਖੋਟ ਆ ਤੇ ਜਿਹੜੀ ਸੂਬਾ ਸਰਕਾਰ ਆ ਉਹਨੂੰ ਵੀ ਅੱਗੇ ਆਪਣਾ ਸਟੈਪ ਫਾਰਵਰਡ ਕਰਕੇ ਕਿਸਾਨਾਂ ਦੀ ਮੰਗਾਂ ਦੇ ਉੱਤੇ ਤਰਜੀਹ ਦੇਣੀ ਚਾਹੀਦੀ ਆ ਪਰ ਐਡੀ ਵੱਡੀ ਰਾਜਨੀਤੀ ਦਾ ਖੇਡ ਪੰਜਾਬ ਦੇ ਨਾਲ ਹੋ ਰਿਹਾ ਇਹਦੇ ਵਿੱਚ ਏਜੰਸੀਜ਼ ਦਾ ਬਹੁਤ ਵੱਡਾ ਰੋਲ ਆ ਬੈਕ ਐਂਡ ਰੋਲ ਕਿਤੋਂ ਹੋਰ ਚੱਲ ਰਿਹਾ ਇਹ ਗੱਲਾਂ بڑا ਇੰਟੈਲੈਕਚੁਅਲ ਵਿੰਗਸ ਦੇ ਵਿੱਚ ਚੱਲਦੀਆਂ ਆ ਰਹੀਆਂ ਲੋਕ ਅੱਜ ਇਹ ਗੱਲਾਂ ਨੂੰ ਸਮਝਦੇ ਆ ਇਹ ਗੱਲਾਂ ਮੰਜ਼ਰੇ ਆਮ ਨੇ ਕਿਤੇ ਜੇ ਸੂਬਾ ਸਰਕਾਰ ਨੂੰ ਟਾਰਗੇਟ ਕਰਨਾ ਤੇ ਕੁਝ ਇੱਕ ਜਥੇਬੰਦੀਆਂ ਮੈਂ ਸਾਰੀਆਂ ਨਹੀਂ ਕਹਿ ਰਿਹਾ ਕੁਝ ਇੱਕ ਲੀਡਰਸ ਇਦਾਂ ਦੇ ਵੀ ਐ ਇਸ ਅੰਦੋਲਨ ਦੇ ਵਿੱਚ ਜਿਨ੍ਹਾਂ ਨੂੰ ਇੱਧਰ ਭੇਜ ਦਿੱਤਾ ਜਾਂਦਾ ਜੇ ਸੈਂਟਰ ਨੂੰ ਟਾਰਗੇਟ ਕਰਨਾ ਤੇ ਉਧਰ ਭੇਜ ਦਿੱਤਾ ਜਾਂਦਾ ਸੋ ਇਦਾਂ ਦੇ ਗਾਇਬਾਨਾ ਇਦਾਂ ਦੇ ਰੋਲ ਪਲੇ ਹੋ ਰਿਹਾ ਬੈਕ ਐਂਡ ਤੋਂ ਜਿਹਦੇ ਨਾਲ ਅਲਟੀਮੇਟਲੀ ਪੰਜਾਬ ਦਾ ਨੁਕਸਾਨ ਹੋ ਰਿਹਾ ਪੰਜਾਬ ਦੀ ਜੀਡੀਪੀ ਪੰਜਾਬ ਦੀ ਇਕਨੋਮੀ ਔਰ ਇਨਫਰਾਸਟ੍ਰਕਚਰ ਡਿਵੈਲਪਮੈਂਟ ਨੂੰ ਪੰਜਾਬ ਦੀ ਇੰਡਸਟਰੀ ਨੂੰ ਜਿਹੜੀ ਕਿ ਪਲਾਨ ਕਰਦੀ ਜਾ ਰਹੀ ਆ ਚੋਂ ਤਰਫਾਂ ਪੰਜਾਬ ਨੂੰ ਨੁਕਸਾਨ ਹੋ ਰਿਹਾ ਜਲਦ ਤੋਂ ਜਲਦ ਸਰਕਾਰਾਂ ਨੂੰ ਮੰਗਾਂ ਮੰਨ ਲੈਣੀਆਂ ਚਾਹੀਦੀਆਂ ਤਾਂ ਜੋ ਪੰਜਾਬ ਦੇ ਲੋਕ ਪੰਜਾਬ ਦੇ ਕਿਸਾਨੀ ਆ ਉਹ ਫਿਰ ਖੁਸ਼ਹਾਲ ਹੋਵੇ ਆਮ ਜਨ ਜੀਵਨ ਪਰਭਾਵਿਤ ਨਾ ਹੋਵੇ ਪੰਜਾਬ ਦੀ ਤਰੱਕੀ ਦੇ ਵਿੱਚ ਕੋਈ ਰੁਕਾਵਟ ਨਾ ਆਵੇ